ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਠੀਕ ਠਾਕ?
ਹੋਰ ਵਧੀਆ ਭਾਜੀ, ਵਧੀਆ ਜੀ।
ਵਧੀਆ ਚਾਹੀਦਾ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਆਪਣਾ ਭਾਈ ਜੀ ਨਾਮ ਬੋਵੀ ਆ, ਸ਼ਹਿਰ ਧਾਰੀਵਾਲ, ਪਿੰਡ ਰਣੀਆਂ ਪੈਂਦਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਧਾਰੀਵਾਲ।
ਹਾਂਜੀ, ਠੀਕ ਹੈ ਵੀਰੇ, ਠੀਕ ਹੈ ਵੀਰੇ।
ਹਾਂਜੀ ਹਾਂਜੀ, ਝੋਟੀ ਲੈਣੀ ਭਾਜੀ।
ਅੱਜ ਫਿਰ ਝੋਟੀ ਲਿਆਂਦੀ ਆ ਇੱਕ। ਇਹ ਵੀਰੇ ਪਹਿਲਣ?
ਪਹਿਲੇ ਭਾਜੀ ਚਾਰ ਦੰਦ।
ਠੀਕ ਹੈ ਵੀਰ ਜੀ, ਠੀਕ ਹੈ ਜੀ। ਪਹਿਲਣ, ਚਾਰ ਦੰਦ, ਚੰਗੀ ਬਰੀਡ ਵਾਲੀ ਝੋਟੀ ਆ, ਫੁੱਲ ਰਾਜੀ ਰੂਜੀ।
ਹਾਂਜੀ ਹਾਂਜੀ
ਠੀਕ ਹੈ। ਇਹ ਵੀਰੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਭਾਜੀ, ਕੱਲ ਦੀ ਸੂਈ ਜੇ, ਨਾਲੂ ਨਾਲ ਦੇ ਬੱਚੇ ਦਾ ਦਿਖਾ ਲਓ।
ਠੀਕ ਹੈ ਵੀਰ ਜੀ, ਠੀਕ ਹੈ ਜੀ। ਦੁੱਧ ਦਾ ਚੰਗਾ ਚਵਾਈ ਜਾਊ, ਐ ਭਲਵਾਨਾਂ ਵਾਂਗੂ ਤੁਰਦੀ ਆ।
ਹਾਂਜੀ ਹਾਂਜੀ ਭਾਜੀ।
ਵੇਖੋ ਵੀਰ ਜੀ ਝੋਟੀ ਐ ਗੁੰਦੀ ਪਈ। ਆ ਜਾਓ ਵੀਰ ਜੀ, ਲੈ ਆਓ ਜੀ। ਐ ਬਰੀਡ ਬਰੂਡ ਫੁੱਲ ਆ ਨਾ ਵੀਰ ਜੀ?
ਹਾਂਜੀ ਹਾਂਜੀ ਭਾਜੀ, ਐ ਨਿੱਕੀ ਨਿੱਕੀ ਸਿੰਗੀ ਲੱਗੀ, ਚੌਕੀ ਝੋਟੀ ਜੇ।
ਬਿਲਕੁਲ ਬਿਲਕੁਲ, ਚੌਕੀ ਝੋਟੀ, ਥਣ ਥੁਣ ਬੜਾ ਲੱਗਾ।
ਥਾਣੇ ਦੇ ਵੀ ਬਹੁਤ ਸਾਫ ਝੋਟੀ, ਕਰਮਾਂ ਵਾਲੀਆਂ ਲੇਵਾ ਦੇ ਪਿੱਛੇ ਤੱਕ ਚੜਿਆ ਆ।
ਠੀਕ, ਬਿਲ ਬਿਲਕੁਲ ਵੀਰ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ
ਠੀਕ ਹੈ ਵੀਰੇ। ਹਾਂਜੀ ਵੀਰ ਜੀ, ਚੰਗੀ ਝੋਟੀ ਹਨਾ, ਜਿੰਨੀ ਵੀ ਆ ਸਾਰੀ ਸਾਫ਼ ਆ, ਕੱਦ ਕੁੱਦ ਵਾਲੀ, ਵਜਨ ਵਾਲੀ। ਬਾਕੀ ਵੀਰ ਜੀ ਬੱਚਾ ਲਾ ਕੇ ਵਿਖਾਲ ਦਈਏ।
ਹਾਂਜੀ ਹਾਂਜੀ ਹਾਂਜੀ, ਲਗਾ ਦਿਓ ਬੱਚਾ ਭਾਜੀ, ਲਾਓ
ਠੀਕ ਹੈ ਵੀਰ ਜੀ, ਲਾਓ ਜੀ। ਵੇਖੋ ਵੀਰ ਜੀ ਝੋਟੀ ਕਰਮ ਵਾਲੀ, ਪਹਿਲਣ ਆ, ਸੀਲ ਸਲੱਗ
ਲਾ ਬੱਚਾ ਓਏ, ਲਾ ਬੱਚਾ।
ਹੈਂ, ਪਤਾ ਨਹੀਂ ਕੋਈ ਲਾਗੇ, ਜਿੰਨੇ ਮਰਜ਼ੀ ਵੀਰ ਭਰਾ ਭਰਾ ਹਨਾ, ਭਾਵੇਂ ਢੋਲ ਵੱਜਦਾ ਰਹੇ, ਪੈਰ ਤੋਂ ਪੈਰ ਨਾ ਪੁੱਟੂਗੀ।
ਮੈਂ ਕੋਈ ਗੱਲ ਹੀ ਕਰਨ ਵਾਲੀ ਤੇ ਕੋਈ ਗੱਲ ਹੀ ਖਾਣ ਕਰਦੀ ਪੈਪ ਵਾਲਾ।
ਠੀਕ ਹੈ ਵੀਰ ਜੀ, ਠੀਕ ਹੈ ਜੀ। ਇਹਦਾ ਫਿਰ ਰੇਟ ਵੀਰ ਜੀ ਬਿਲਕੁਲ ਨੋਰਮਲ ਜਿਹਾ ਹੀ?
ਨੋਰਮਲ ਜਿਹਾ ਵੀਰ ਜੀ, ਨੋਰਮਲ ਜਿਹਾ।
ਠੀਕ ਹੈ ਵੀਰ ਜੀ।
ਹਾਂਜੀ ਵੀਰ ਜੀ, ਲੋਕੀ ਇਹੋ ਜਿਹੇ ਤਾਂ ਡੇਢ ਡੇਢ ਮੰਗੀ ਜਾਂਦੇ ਆ, ਇੱਕ ਚਾਲੀ ਚਾਲੀ।
ਕਿੰਨਾ ਵੀਰ ਜੀ?
ਵੀਰ ਜੀ, ਇੱਕ ਪੰਜ ਦੀ ਝੋਟੀ ਦੇ ਦਈਏ।
ਬਿਲਕੁਲ ਵੀਰੇ, ਇੱਕ ਪੰਜ ਦੀ ਕਰ ਦਈਏ ਮਾਨਤਾਨ।
ਹਾਂਜੀ, ਮਾਨ ਤੁਸੀਂ ਜਿੱਦਾਂ ਕਹੋ ਕਰ ਲਓ ਜੀ ਵੀਰ ਜੀ।
ਛੱਡ ਦੋ ਤੁਸੀਂ, ਆਪੇ ਹੀ ਛੱਡ ਦੋ, ਅਸੀਂ ਨਹੀਂ ਬੋਲਣਾ। ਜੈਸ ਨੋ ਜੀ ਕਰਕੇ ਦੇ ਦਈਏ, ਮੈਂ ਕਹਿੰਦਾ ਪੂਰੇ ਦੀ ਦੇ ਦਈਏ।
ਨਹੀਂ, ਤੁਸੀਂ ਜੱਸ ਦੋ ਵਾਲੀ ਤੁਸੀਂ ਦੱਸ ਦੇ। ਚਲੋ ਹੋਰ ਮਾਨ ਤਾਨ ਕਰ ਦਾਂਗੇ, ਵੀਰ ਭਰਾ ਫੋਨ ਆਏਗਾ, ਹੋਰ ਯਾਰ ਦੋ ਹਜ਼ਾਰ ਛੋਟ ਕਰ।
ਚਲੋ ਠੀਕ ਹੈ ਵੀਰ ਜੀ, ਬਿੰਦੀ ਬਿੰਦੀਆਂ ਵਾਲਾ ਚੱਡਾ ਆ ਗਿਆ।
ਹਾਂਜੀ ਹਾਂਜੀ,
ਠੀਕ ਹੈ ਵੀਰੇ, ਵੇਖੋ ਥਣ ਥੁਣ ਕੱਢਿਆ ਚੰਗਾ। ਬਾਕੀ ਕੋਈ ਝੋਟੀ ਨੂੰ ਪੈਰ ਤੋਂ ਪੈਰ ਪੁੱਟਣ ਦਾ ਨਹੀਂ ਪਤਾ, ਕੋਈ ਟਾਈਮ ਬਾਜ਼ਾਰ ਨਹੀਂ ਲੱਗਾ।
ਹਸੂਗੀ ਜੀ।
ਹਾਂਜੀ ਹਾਂਜੀ ਵੀਰੇ, ਵੇਖੋ ਚਵਾ।
ਚੱਲ
ਬਾਕੀ ਹਲੇ ਟਾਈਮ ਹੀ ਕੋਈ ਨਹੀਂ ਹੋਇਆ, ਹਜੇ ਸਾਰੇ ਗਿਆਰਾਂ ਬਾਰਾਂ ਵਜੇ ਆ।
ਲੈ।
ਵੇਖੋ ਵੀਰੇ ਝੋਟੀ। ਇਹ ਫਿਰ ਵੀਰ ਜੀ ਕਿੱਧਰੋਂ ਲਿਆਂਦੀ ਝੋਟੀ?
ਇਹ ਬਾਈ ਜੀ ਆਪਣੇ ਇੱਥੇ ਲੋਕਲ ਹੀ ਲਈ ਜੇ ਭਾਜੀ।
ਠੀਕ ਆ ਵੀਰ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਪਾਉਂਦੀ ਭਾਜੀ ਭੁਲੇਖਾ ਉਧਰ ਦੀਆਂ ਦਾ ਭਾਈ, ਆਪਾਂ ਝੂਠ ਤੇ ਬੋਲਣਾ ਨਹੀਂ।
ਭੁਲੇਖਾ ਵਾਰ ਉਧਰ ਦੀਆਂ ਦਾ ਪਾਉਂਦੀ।
ਪਹਿਲੀ ਵੀਡੀਓ ਅਸੀਂ ਕੋਈ ਹਜ਼ਾਰ ਖੰਡ ਲੈ ਕੇ ਝੋਟੀ ਦੇਣ ਵਾਲੀ ਗੱਲ ਕਰਨੀ ਵੀਰ ਜੀ।
ਬਿਲਕੁਲ ਬਿਲਕੁਲ। ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ ਹਾਂਜੀ,
ਮਾਰ ਦੋ ਵੀਰੇ ਧਾਰਾਂ, ਕੋਈ ਚੱਕਰ ਨਹੀਂ, ਇੱਕ ਇੱਕ ਦੋ ਦੋ ਜ਼ਿਆਦਾ ਕੱਲ ਹੀ ਮਾਰਨੀਆਂ।
ਬੰਦ ਹੋਏ ਪਸੰਗੀ ਝੋਟੀ।
ਹਾਂਜੀ,
ਇਹ
ਵੇਖੋ ਵੀਰ ਜੀ ਚਵਾ ਬੜਾ ਲੱਗਾ ਹੈਂ। ਵੇਖੋ ਚਵਾ, ਸਹੀ ਗੱਲ ਹੈ ਵੀਰੇ। ਮੋਟਰ ਹੀ ਲੱਗੀ, ਮੋਟਰ ਹੀ। ਬਸ ਕਰੋ ਵੀਰ ਜੀ, ਬਸ ਕਰੋ ਜੀ। ਵੇਖੋ ਕਰਮ ਵਾਲੀ ਨੂੰ ਕੋਈ ਨਹੀਂ ਪਤਾ।
ਖੋਲ ਕੇ ਤੋੜ ਦੇ।
ਖੋਲ ਕੇ ਤੋਰ ਦੋ ਵੀਰ ਜੀ।
ਬਿੰਦੀਆਂ ਵਾਲਾ ਚੱਡਾ ਆ ਗਿਆ। ਬਾਕੀ ਭਲਵਾਨਾਂ ਵਾਂਗੂ ਚੱਲ ਤੁਰਦੀ ਆ ਨਾ ਵੀਰੇ। ਲੈ ਜਾ ਵੀਰੇ, ਲੈ ਜਾ। ਹਾਂਜੀ ਹਾਂਜੀ ਹਾਂਜੀ।
ਵੇਖੋ ਝੱਡਾ ਝੋਟੀ ਦਾ ਵੇਖੋ।
ਪਲੂਣ ਕੱਟੀ ਆ ਗਈ, ਪਲੂਣ ਪਹਿਲਾ ਸੂਆ, ਮਗਰ ਬੱਚਾ ਹੀ ਬੜਾ ਵਧੀਆ। ਕਟਾ ਆ ਗਿਆ ਵੀਰੇ ਕਿ?
ਕੱਟੀ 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 ਵੀਰ ਜੀ।
ਅੱਛਾ, ਕੱਟੀ ਆ ਗਈ। ਇਹ ਦੋਵੇਂ ਕੱਟੀਆਂ ਜਾਣਗੀਆਂ ਫਿਰ ਕਿਸੇ ਦੇ ਘਰ।
ਹਾਂਜੀ ਹਾਂਜੀ, ਦੋਵੇਂ ਕੱਟੀਆਂ ਵੀਰ ਜੀ।
ਐ ਓਕੇ ਰਿਪੋਰਟ ਆ। ਬਾਕੀ ਚਲੋ ਵੀਰ ਜੀ, ਕੋਈ ਭੈਣ ਭਰਾ ਫੋਨ ਲਾਏ ਕਰ ਦਿਓ ਮਾਨ ਤਾਂ ਨਾ।
ਹਾਂਜੀ ਭਾਜੀ, ਬੋਲ ਬੋਲ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।